ਪ੍ਰੇਮੀ ਹੋਏ ਹਨ ਸਾਧ ਸੰਗਤ ਜੀ ਸਾਮੂ ਸੱਚ ਸਚਿਆਰ ਜੀ। ਸਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਆਏ, ਸੰਗਤਾਂ ਆਈਆਂ, ਨਾਲ ਉਹ ਵੀ ਆਏ। ਪਿੱਛੇ ਹੋ ਕੇ ਬੈਠ ਗਏ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਅੰਤਰਜਾਮੀ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇ ਸਤਵੇਂ ਵਾਰਸ। ਸਤਪੁਰਸ਼ਾਂ ਦੇ ਕੋਲ ਕੋਈ ਗੱਲ ਲੁਕੀ ਛਿਪੀ ਨਹੀਂ ਰਹਿੰਦੀ ਹੈ। ਆਖਣ ਲੱਗੇ, ਜੋ ਮਨ ਦੇ ਵਿੱਚ ਸਵਾਲ ਲਿਆਏ ਹੋ ਪੁੱਛ ਲਓ, ਹੁਣ ਪਿੱਛੇ ਕਿਉਂ ਬੈਠ ਗਏ ਹੋ? ਬੇਨਤੀ ਕੀਤੀ, ਮਹਾਰਾਜ ਮੇਰੇ ਮਨ ਦੇ ਵਿੱਚ ਸ਼ੰਕਾ ਹੈ, ਬਾਣੀ ਰੋਜ਼ ਪੜ੍ਹੀ ਦੀ ਹੈ, ਜਪੁਜੀ ਸਾਹਿਬ ਦਾ ਪਾਠ ਕਰੀਦਾ ਹੈ, ਪੰਕਤੀ ਆਉਂਦੀ ਹੈ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਆਖਣ ਲੱਗੇ ਵੀ ਪੰਕਤੀ ਦੇ ਅਰਥ ਪੁੱਛਣੇ ਹਨ ਕਿ ਸਚਿਆਰ ਬਣਨਾ ਹੈ। ਦੇਖੋ ਸਾਧ ਸੰਗਤ ਜੀ, ਅਰਥ ਜਾਣਨ ਦੇ ਨਾਲ ਗੱਲ ਨਹੀਂ ਬਣਦੀ ਹੈ, ਬਲਕਿ ਵਿਦਵਾਨਾਂ ਨੇ, ਮਹਾਂਪੁਰਸ਼ਾਂ ਨੇ ਇਥੋਂ ਤੱਕ ਆਖਿਆ ਹੈ, ਜੇਕਰ ਜੀਵਨ ਦੇ ਵਿੱਚ ਕਮਾਈ ਨਾ ਨਾ ਹੋਵੇ, ਇਹ ਗਿਆਨ ਸਿਰ ਦਾ ਬੋਝ ਬਣ ਕੇ ਰਹਿ ਜਾਂਦਾ ਹੈ। ਬੇਨਤੀ ਕੀਤੀ, ਮਹਾਰਾਜ ਸਚਿਆਰ ਬਣਾ ਦਿਓ। ਮਹਾਰਾਜ ਜੀ ਨੇ ਕਿਰਪਾ ਭਰੀ ਦ੍ਰਿਸ਼ਟੀ ਪਾਈ, ਸੀਸ ਤੇ ਰਹਿਮਤ ਭਰਿਆ ਹੱਥ ਰੱਖਿਆ, ਕਪਾਟ ਖੋਲ ਦਿੱਤੇ। ਰੋਮ ਰੋਮ ਦੇ ਵਿੱਚ ਝਰਨਾਟਾਂ ਛਿੜ ਗਈਆਂ, ਸਵਾਸ ਗਿਰਾਸ ਦੇ ਵਿੱਚ ਨਾਮ ਚੱਲਣ ਲੱਗ ਪਿਆ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਨਾਲ ਬਚਨ ਕੀਤਾ, ਆਗਿਆ ਕੀਤੀ, ਹੁਣ ਆਪ ਤਰੇ ਹੋ, ਹੁਣ ਹੋਰਨਾਂ ਨੂੰ ਵੀ ਤਾਰੋ। ਆਪਣੇ ਇਲਾਕੇ ਦੇ ਵਿੱਚ ਜਾਓ, ਸਿੱਖੀ ਦਾ ਪ੍ਰਚਾਰ ਕਰੋ, ਸੰਗਤਾਂ ਨੂੰ ਪਰਮੇਸ਼ਰ ਦੇ ਨਾਲ ਜੋੜੋ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈ ਸਾਧ ਸੰਗਤ ਜੀ।
ਪਿੱਛੇ ਨੋਇਡਾ ਦੇ ਵਿੱਚ ਇੱਕ ਇਮਾਰਤ ਗਿਰਾਈ ਗਈ ਸੀ, ਨੌ ਸਕਿੰਟਾਂ ਦੇ ਵਿੱਚ ਢਾਹ ਦਿੱਤੀ ਗਈ। ਬਣਾਉਣ ਲੱਗਿਆਂ ਕਈ ਸਾਲ ਲੱਗ ਗਏ ਸਨ। ਕਿਸੇ ਨੂੰ ਜੋੜਨ ਵਾਸਤੇ ਬੜਾ ਸਮਾਂ ਲੱਗਦਾ ਹੈ, ਘਾਲਣਾ ਘਾਲਣੀ ਪੈਂਦੀ ਹੈ। ਮਸਕੀਨ ਸਾਹਿਬ ਜੀ ਕਿਹਾ ਕਰਦੇ ਸਨ, ਤਬਲੇ ਖੜਕਾਓ, ਵਾਜੇ ਵਜਾਓ, ਕਥਾ ਕਹਾਣੀਆਂ ਸੁਣਾਓ, ਤਾਂ ਕਿਧਰੇ ਕਿਸੇ ਦੇ ਮਨ ਤੇ ਅਸਰ ਹੁੰਦਾ ਹੈ। ਇੰਨਾ ਬੰਦੇ ਦਾ ਮਨ ਖੁਸ਼ਕ ਹੁੰਦਾ ਹੈ। ਬੜਾ ਔਖਾ ਹੈ ਜੋੜਨਾ, ਜੁੜਿਆ ਹੋਇਆ ਹੀ ਜੋੜ ਸਕਦਾ ਹੈ। ਇੱਕ ਜਲਦਾ ਹੋਇਆ ਦੀਪਕ ਹੀ ਬੁਝੇ ਦੀਪਕ ਨੂੰ ਜਲਾ ਸਕਦਾ ਹੈ। ਬੁਝਿਆ ਹੋਇਆ ਦੀਪਕ ਹੋਰ ਦੀਵਿਆਂ ਨੂੰ ਨਹੀਂ ਜਗਾ ਸਕਦਾ। ਆਖਣ ਲੱਗੇ, ਤੁਸੀਂ ਜਲ ਗਏ ਹੋ, ਹੋਰਨਾਂ ਨੂੰ ਵੀ ਜਲਾਓ, ਤੁਸੀਂ ਤਰ ਗਏ ਹੋ, ਹੋਰਨਾਂ ਨੂੰ ਵੀ ਤਾਰੋ। ਆਪਣੇ ਇਲਾਕੇ ਦੇ ਵਿੱਚ ਗਏ, ਸਿੱਖੀ ਦਾ ਪ੍ਰਚਾਰ ਕਰਨ ਲੱਗੇ। ਇੱਕ ਪਰਿਵਾਰ ਇਹਨਾਂ ਦੇ ਪਾਸ ਆਇਆ ਕਰਦਾ ਸੀ। ਸਾਧ ਸੰਗਤ ਜੀ, ਆਪਣੇ ਬੱਚੇ ਨੂੰ ਲੈ ਕੇ। ਉਹ ਬੱਚਾ ਬਿਮਾਰ ਰਹਿੰਦਾ ਸੀ, ਢਿੱਲਾ ਮੱਠਾ ਰਹਿੰਦਾ ਸੀ। ਸੰਤਾਂ ਨੇ ਬੇਨਤੀ ਕਰਨੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਮਹਾਰਾਜ ਤੰਦਰੁਸਤੀਆਂ ਬਖਸ਼ੋ, ਕਿਰਪਾ ਕਰੋ। ਉਹ ਬੱਚੇ ਨੇ ਵੱਲ ਹੋ ਜਾਣਾ, ਠੀਕ ਹੋ ਜਾਣਾ, ਫੇਰ ਉਹਨੇ ਢਿੱਲਾ ਹੋਣਾ, ਫੇਰ ਸੰਤਾਂ ਕੋਲ ਲੈ ਆਉਣਾ। ਇੱਕ ਵਾਰੀ ਬੱਚੇ ਨੂੰ ਲੈ ਕੇ ਆਏ, ਆਖਣ ਲੱਗੇ, ਮਹਾਂਪੁਰਸ਼ੋ ਇਹ ਠੀਕ ਨਹੀਂ ਹੋ ਰਿਹਾ ਹੈ, ਅਰਦਾਸ ਕਰੋ। ਮਹਾਂਪੁਰਸ਼ ਆਖਣ ਲੱਗੇ ਵੀ ਹੁਣ ਇਹ ਮੇਰੀ ਅਰਦਾਸ ਤੋਂ ਅੱਗੇ ਲੰਘ ਗਿਆ ਹੈ, ਹੁਣ ਉਹਨੇ ਠੀਕ ਨਹੀਂ ਹੋਣਾ ਹੈ। ਬਚਨ ਆਉਂਦੇ ਹਨ ਗੁਰਬਾਣੀ ਦੇ ਵਿੱਚ, ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਜਦੋਂ ਧੁਰ ਦਰਗਾਹ ਦੇ ਵਿੱਚੋਂ ਕਾਗਜ਼ ਪਾਟ ਜਾਂਦੇ ਹਨ ਨਾ ਕਿਸੇ ਦੇ ਨਾਮ ਤੇ, ਫਿਰ ਕੋਈ ਰੋਕ ਨਹੀਂ ਸਕਦਾ ਹੈ। ਇਹਦੇ ਨਾਮ ਦੇ ਕਾਗਜ਼ ਪਾਟ ਚੁੱਕੇ ਹਨ, ਕੋਈ ਤਾਂ ਤਰੀਕਾ ਹੋਵੇਗਾ। ਆਖਣ ਲੱਗੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਦਸਵੀਂ ਜੋਤ, ਦਸਵੇਂ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਨੂੰ ਤਾਰ ਰਹੇ ਹਨ। ਉਹਨਾਂ ਦੇ ਚਰਨਾਂ ਦੇ ਵਿੱਚ ਜਾ ਕੇ ਬੇਨਤੀ ਕਰੋ। ਸਾਧ ਸੰਗਤ ਜੀ ਜਿਸ ਵਕਤ ਗਏ ਹਨ, ਜਾ ਕੇ ਬੇਨਤੀ ਕੀਤੀ। ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ ਵੀ ਇਹਨਾਂ ਨੇ ਵੀ ਘੋੜਿਆਂ ਦੇ ਤਬੇਲੇ ਦੇ ਵਿੱਚ ਹੀ ਸੇਵਾ ਕੀਤੀ।
ਦੇਖੋ, ਆਪਾਂ ਤਾਂ ਸੇਵਾ ਕਰਦੇ ਕਰਦੇ ਵੀ ਕਈ ਵਾਰੀ ਲੜ ਪੈਂਦੇ ਹਨ ਪ੍ਰੇਮੀ, ਦੇਖੀਦੇ ਹਨ। ਮਸਕੀਨ ਸਾਹਿਬ ਜੀ ਬੜੀ ਇਹੋ ਜਿਹੀਆਂ ਸੁਣਾਇਆ ਕਰਦੇ ਸਨ, ਜਿਹੜੀਆਂ ਬਾਲਟੀਆਂ ਦੇ ਨਾਲ ਸੇਵਾ ਕਰਦੇ ਉਹੀ ਇੱਕ ਦੂਜੇ ਨੂੰ ਮਾਰਨ ਲੱਗ ਪੈਂਦੇ ਹਨ। ਕਹਿੰਦੇ ਸੇਵਾ ਨਹੀਂ ਹੈ, ਸੇਵਾ ਕਰਕੇ ਤਾਂ ਮਨ ਨੀਵਾਂ ਹੋ ਜਾਣਾ ਚਾਹੀਦਾ ਹੈ। ਇਹ ਮਨ ਨੂੰ ਨੀਵਾਂ ਕਰਨ ਵਾਸਤੇ ਹੀ ਹੈ, ਖੱਟਣ ਵਾਸਤੇ ਹੀ ਹੈ। ਇਹਨਾਂ ਨੇ ਵੀ ਘੋੜਿਆਂ ਦੀ ਸੇਵਾ ਕੀਤੀ ਐ, ਚੱਕਾ ਚੱਕ ਕਰਕੇ ਰੱਖਣਾ ਤਬੇਲਾ, ਉੱਥੇ ਸੇਵਾ ਕਰਨੀ ਜਿੱਥੇ ਕੋਈ ਨਹੀਂ ਕਰਦਾ ਹੈ। ਬੜੇ ਬੜੇ ਧਨਾਢ ਦੇਖੀਦੇ ਹਨ ਹਰਿਮੰਦਰ ਸਾਹਿਬ, ਬੜੇ ਬੜੇ ਅਫਸਰ ਦੇਖੀਦੇ ਹਨ, ਫਲੈਸ਼ਾਂ ਦੇ ਵਿੱਚ ਸੇਵਾ ਕਰਦੇ ਹਨ ਜਿੱਥੇ ਕੋਈ ਸੇਵਾ ਨਹੀਂ ਕਰਦਾ। ਸੇਵਾ ਸਾਰੀਆਂ ਹੀ ਮਹਾਨ ਹਨ, ਜਿੱਥੇ ਵੀ ਭਾਵਨਾ ਦੇ ਨਾਲ ਕੀਤੀ ਜਾਵੇ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੁਲਾਇਆ, ਆਖਣ ਲੱਗੀ, ਕੀ ਤੁਹਾਡੇ ਦਿਲ ਦੀ ਖਾਹਿਸ਼ ਹੈ? ਸਾਮੂ ਸਚਿਆਰ ਨੇ ਸਾਧ ਸੰਗਤ ਜੀ ਇੱਕ ਇਹਨਾਂ ਨੂੰ ਕਾਗਜ਼ ਦੇ ਉੱਪਰ ਨੌ ਅੱਖਰ ਲਿਖ ਕੇ ਦਿੱਤਾ ਸੀ ਗੁਰਮੁਖੀ ਦਾ। ਇਹਨਾਂ ਨੇ ਉਹ ਕਾਗਜ਼ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਹਮਣੇ ਪੇਸ਼ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨੌ ਦੇ ਅੱਗੇ ਸਿਫਰ ਪਾ ਦਿੱਤੀ। ਆਖਣ ਲੱਗੇ, ਹੁਣ ਇਹ ਨੌ ਸਾਲ ਨਹੀਂ, ਨੱਬੇ ਸਾਲ ਜੀਵੇਗਾ। ਇਹੋ ਜਿਹੀਆਂ ਘਟਨਾਵਾਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੜੀਆਂ ਵਾਪਰਦੀਆਂ ਰਹੀਆਂ। ਕੁਝ ਲਿਖਤ ਵਿੱਚ ਆ ਜਾਂਦੀਆਂ ਹਨ, ਕੁਝ ਰਹਿ ਜਾਂਦੀਆਂ ਹਨ। ਸਤਿਗੁਰ ਦੇ ਘਰ ਦੇ ਵਿੱਚ ਜੇ ਕਿਧਰੇ ਸੇਵਾ ਕਰਨ ਦਾ ਮੌਕਾ ਮਿਲੇ, ਕਿਵੇਂ ਕਰਨੀ ਹੈ, ਇਸ ਦੇ ਪ੍ਰਥਾ ਵੀ ਬਹੁਤ ਸਾਰਾ ਇਤਿਹਾਸ ਆਉਂਦਾ ਹੈ।